ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਇੱਕ ਨਵੀਂ ਵੀਡੀਓ ਵਿੱਚ। ਤੁਸੀਂ ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹਾਜ਼ਰ ਹੋਏ ਆਪਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਬਣਾਵਾਂਗੇ ਜੀ ਬੇਸਣ ਦੇ ਪਕੌੜੇ। ਆਹ ਲਿਆ ਬੇਸਣ ਇੱਕ ਕੌਲੀ, ਇਹਦੇ ਵਿੱਚ ਥੋੜਾ ਜਿਹਾ ਨਮਕ ਪਾਵਾਂਗੇ, ਚੁਟਕੀ ਕੁ ਬਸ, ਬਹੁਤਾ ਨਹੀਂ ਪਾਉਣਾ ਹੈਗਾ। ਹੁਣ ਆਪਾਂ ਇਹਨੂੰ ਪਾਣੀ ਨਾਲ ਘੋਲਾਂਗੇ ਚੰਗੀ ਤਰ੍ਹਾਂ। ਲਓ ਜੀ, ਪਤਲਾ ਨਹੀਂ ਕਰਨਾ ਬਹੁਤਾ, ਗਾੜਾ ਹੀ ਰੱਖਣਾ। ਲਓ ਜੀ, ਚੰਗੀ ਤਰ੍ਹਾਂ ਘੁਲ ਗਿਆ ਬੇਸਣ। ਹੁਣ ਆਪਾਂ ਨੇ ਆਹ ਲਿਆ ਪਲਾਸਟਿਕ ਦਾ ਇੱਕ ਲਿਫਾਫਾ, ਇਹਦੇ ਵਿੱਚ ਪਾਵਾਂਗੇ ਬੇਸਣ। ਬਾਕੀ ਬਾਅਦ ਚੋਂ ਪਾ ਲਾਂਗੇ ਦੂਜੀ ਵਾਰ। ਰੱਖਾਂਗੇ ਉੱਧਰ ਫਰਾਈ ਪੈਨ। ਲਓ ਜੀ, ਫਰਾਈ ਪੈਨ ਰੱਖ ਲਿਆ, ਤੇਲ ਗਰਮ ਹੋ ਗਿਆ। ਹੁਣ ਆਪਾਂ ਇਹਨੂੰ ਬਰੀਕ ਕੱਟਾਂਗੇ, ਥੋੜਾ ਜਿਹਾ ਥੋੜਾ ਜਿਹਾ ਕੱਟਾਂਗੇ। ਲਓ ਜੀ, ਬਣਾਓ ਪਕੌੜੇ, ਸਬਜ਼ੀ ਵਾਲੇ ਪਕੌੜੇ ਬਹੁਤ ਹੀ ਵਧੀਆ ਬਣਦੇ ਆ। ਘਰ ਪਕਾ ਕੇ ਸਬਜ਼ੀ ਬਣਾਇਆ ਕਰੋ। ਲਓ ਜੀ, ਪਕੌੜੇ ਬਣ ਗਏ। ਹੁਣ ਆ ਵੀ ਆਪਾਂ ਨੇ ਸਾਰੇ ਪਾ ਲੈਣੇ ਆ। ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਆ ਇਹ, ਬਹੁਤ ਵਧੀਆ ਸਬਜ਼ੀ ਬਣਦੀ ਇਹਨਾਂ ਦੀ। ਇਸ ਤਰ੍ਹਾਂ ਹੀ ਆਪਾਂ ਨੇ ਸਾਰੇ ਬਣਾ ਕੇ ਕੱਢ ਲੈਣੇ ਆ। ਸਾਰੇ ਪਕੌੜੇ ਬਣ ਗਏ। ਇੱਕ ਕੌਲੀ ਬੇਸਣ ਨਾਲ ਦੇਖ ਲਓ ਕਿੰਨੇ ਬਣ ਗਏ ਪਕੌੜੇ।
ਲਓ ਜੀ, ਸਾਰੇ ਬਣ ਗਏ ਪਕੌੜੇ। ਲਓ ਜੀ, ਕੱਢ ਲਏ। ਇੰਨੇ ਪਕੌੜੇ ਬਣ ਗਏ, ਦੋ ਤਿੰਨ ਵਾਰ ਸਬਜ਼ੀ ਬਣ ਜਾਣੀ ਹੈ। ਇਸ ਤਰ੍ਹਾਂ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।